ਕੈਨਿਕ মিডিਆ ਵਾ ਜਿਹੜਾ ਕੋਈ ਤੁਸੀਂ ਮੈਨੂੰ ਦੱਸ ਦਿਓ ਆ ਖਬਰ ਆਉਣੀ ਆ ਇਸ ਧਰਨੇ ਦੀ ਜਿਹੜਾ ਮੇਨ ਸਟ੍ਰੀਮ মিডিਆ ਪ੍ਰਿੰਟ ਜਾਂ ਇਲੈਕਟ੍ਰੋਨਿਕ ਕੋਈ ਕਦੇ ਖਬਰ ਨਹੀਂ ਦਿਖਾਈ ਜਾਵੇ ਆ ਤਾਂ ਜਿਹੜੇ ਗੈਰ ਹਤਮਨ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ ਜਿਹੜੇ ਜਿਹਾਂ ਦੀ ਜਮੀਰ ਜਾਗਦੀ ਉਹ মিডিਆ ਕਵਰ ਕਰ ਰਿਹਾ ਹੈ ਵਾ মিডিਆ ਦੇ ਵੀ ਕਪੜਾ ਦੇ ਇੱਥੇ ਵੀ মিডিਆ ਦੇ ਕਪੜਾ ਉਹਨੂੰ ਕਹਿੰਦੇ ਮਾਰਾ ਅੱਛਾ ਮੈਂ ਕਹਿੰਨਾ ਬੀਜੇਪੀ ਮਾਰੀ ਆ ਈਡੀ ਦਾ ਦੁਰਉਪਯੋਗ ਕਰਦੀ ਆ ਸੀਬੀਆਈ ਦਾ ਦੁਰਉਪਯੋਗ ਕਰਦੀ ਆ ਦੋ ਗੱਲਾਂ ਮਤ ਕਰੋ ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰਦੇ ਫੇ ਤੁਸੀਂ ਵੀ ਓਡੇ ਮਾੜੇ ਅਗਲੀ ਗੱਲ ਇਹ ਜਿਹੜਾ ਪੰਜਾਬ ਹੈ ਨਾ ਇਹ ਬਾਰਡਰ ਸਟੇਟ ਆ ਜਿਵੇਂ ਜੰਮੂ ਕਸ਼ਮੀਰ ਆ ਇਹਦੇ ਉੱਤੇ ਬਹੁਤ ਜ਼ੋਰ ਤੇ ਤੇ ਰੀੜ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ ਮਨ ਸਾਰੇ ਮੁੱਖ ਮੰਤਰੀ ਕੋਟੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟਿਨਿਓਰ ਸੀ ਠੀਕ ਸੀ ਦੂਜੀ ਵਾਰ ਉਹ ਵੀ ਘਬਰਾ ਕੇ ਕੋਡੇ ਟੇਕ ਗਿਆ ਭਾਜਪਾ ਦੇ ਮੋਹਰੇ ਉਹ ਗਵਨਤਮਾਨ 50% ਜੈਨਤਾ ਕੇਜਰੀਵਾਲ ਦਾ ਦੇ 50% 에ਜੰਟ ਬੀਜੇਪੀ ਦਾ ਪੜ ਚੁੱਕਿਆ ਵਾ ਉਹਦਾ ਕਿਰਦਾਰ ਉਹਦੀ ਕਾਰਜ ਸ਼ੈਲੀ ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਬਰੂਗੜੀ ਜ਼ਿਲ੍ਹਾ ਵਿੱਚ ਛੁਟਿਆ ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੁਟੀਨ ਜਾਂ ਫੈਸਲੇ ਲਾਉਣੀ ਸੂਬੇ ਤੋਂ ਬਾਹਰ ਦੂਜੇ ਸੂਬੇ ਵਿੱਚ ਭੇਜਣਾ ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ ਹਜ਼ਰਤ ਤੋਂ ਬਗੈਰ ਨਹੀਂ ਹੋ ਸਕਦਾ ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ ਮਾਲੀ ਨੂੰ ਫੜ ਰਹੇ ਨੇ ਪਾਨੇ ਨੂੰ ਫੜ ਰਹੇ ਨੇ ਕਾਂਗਰਸੀਆਂ ਨੂੰ ਫੜ ਰਹੇ ਨੇ ਖੇਰੇ ਨੂੰ ਫੜ ਰਹੇ ਨੇ ਕੋਈ ਯੂਟਿਊਬਰ ਚੱਕ ਰਹੇ ਨੇ ਜੰਬੂ ਤੋਂ ਨੁਕਲ ਪਰਚੇ ਦਰਜ ਕਰ ਰਹੇ ਨੇ ਕਰਨਾ ਕੀ ਹੈ ਨਿਤ ਦਿਨ ਚੋਰੀਆਂ ਨਿਤ ਦਿਨ ਖੋਏ ਜਾ ਰਹੇ ਨੇ ਗਹਿਣੇ ਔਰਤਾਂ ਦੇ ਨਿਤ ਦਿਨ ਕ੍ਰਾਈਮ ਹੋ ਰਿਹਾ ਸਰਾਤੀਆਂ ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਸ ਦੇ ਦਿਨ ਦਿਹਾੜੇ ਉਹ ਪੁਲਿਸ ਕੋ ਸਮਾਨੇਗਾ ਪਰ ਮਾਲੀ ਨੂੰ ਟੱਕਣ ਆਸਤੇ ਉਹਨਾਂ ਕੋਲ ਤੁਰੰਤ ਜਿਵੇਂ ਕਿ ਅਮਰੀਕਾ ਦੀ ਪੁਲਿਸ ਜਾਂ ਇੰਗਲੈਂਡ ਦੀ ਪੁਲਿਸ ਕਰਦੀ ਆ ਉਹਦਾ ਫੰਕਸ਼ਨ ਕਰਨਾ ਕੀ ਚਾਹੀਦਾ ਵਾ ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਤੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ 295ਏ ਦਾ ਜਿਹੜਾ ਪਰਚਾ ਉਹਦੇ ਖਿਲਾਫ ਉਹਦੀ ਪ੍ਰਵਾਨਗੀ ਦੇਣੀ ਹੁੰਦੀ ਆ ਹੋਮ ਡਿਪਾਰਟਮੈਂਟ ਨੇ ਵਰਨਾ ਥੱਲੇ ਦੇਖੋ ਪਹਿਲੀ ਗੱਲ ਤਾਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ ਇਹ ਗੈਰ ਕਾਨੂੰਨੀ ਗੈਰ ਸੰਵਿਧਾਨਕ ਅਰੈਸਟ ਆ ਜੇ ਆਪਾਂ ਇਹਦਾ ਐਫ ਆਈ ਆਰ ਦਾ ਵੇਰਵਾ ਦੇਖੀਏ ਤੇ ਇਹ 7 ਸਾਲ ਤੋਂ ਘੱਟ ਸਜ਼ਾ ਵਾਲੀ ਸੀਗੀ ਪਹਿਲਾਂ ਉਹਨੂੰ ਨੋਟਿਸ ਦੇਣਾ ਚਾਹੀਦਾ ਸੀਗਾ ਉਹਨਾਂ ਨੇ ਪੁੱਛ ਕੇ ਛੋਣੀ ਚਾਹੀਦੀ ਸੀ ਕੋਈ ਨੋਟਿਸ ਨਹੀਂ ਜਿੱਦਾਂ ਕੋਈ ਕ੍ਰਿਮੀਨਲ ਆਦਮੀ ਹੁੰਦਾ ਕੋਈ ਬਦਮਾਸ਼ ਆ ਉਹਨੂੰ ਚੱਕ ਕੇ ਘਰੋਂ ਲੈ ਕੇ ਗਏ ਨੇ ਕੋਈ ਰਿਮਾਂਡ ਨਹੀਂ ਮੰਗਿਆ ਜੇ ਰਿਮਾਂਡ ਨਹੀਂ ਮੰਗਣਾ ਉਹ ਤੋਂ ਰਿਕਵਰ ਕੁਝ ਨਹੀਂ ਕਰਨਾ ਸੀਗਾ ਤੇ ਫਿਰ ਪੁਲਿਸ ਕਸਟਡੀ ਜੁਡੀਸ਼ੀਅਲ ਕਸਟਡੀ ਦੀ ਲੋੜ ਹੀ ਕੋਈ ਨਹੀਂ ਸੀਗੀ ਇਥੋਂ ਸਾਬਤ ਹੋ ਗਿਆ ਕਿ ਇਹ ਸਰਾਸਰ ਬਦਲਾਖੋਰੀ ਤਾਨਾਸ਼ਾਹੀ ਭਗਵੰਤਮਾਨ ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਚਾ ਕੇ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ ਉਹਨਾਂ ਨੂੰ ਠੋਸ ਥੇਸ ਪਹੁੰਚੀ ਆ ਐ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਿਨਿਸਟਰ ਦਿੱਲੀ ਦੀ ਉਹ ਸ਼੍ਰੀ ਆਮ ਕਹਿ ਰਹੀ ਆ ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰਦੀ ਆ ਇਹਦੀ ਕੇਜਰੀਵਾਲ ਦੀ ਤੇ ਉਹ ਬਨਵਾਸ ਕੱਟ ਕੇ ਆਏ ਨੇ ਚਾਰ ਪੰਜ ਮਹੀਨੇ ਦਾ ਜੇਲ੍ਹ ਵਿੱਚ ਦੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ ਤਾਂ ਫਿਰ ਅਤੀਸ਼ੀ ਦੇ ਵੀ ਬੱਚਾ ਦਰਜ ਹੋਣਾ ਚਾਹੀਦਾ ਔਰ ਅਗਲੀ ਗੱਲ ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਭਾਜਪਾ ਤਾਨਾਸ਼ਾਹੀ ਕਰ ਰਹੀ ਆ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ ਠੱਗਾ ਕਰ ਰਹੀ ਆ ਉਹਦੋਂ ਨਾਲ ਵੱਧ ਸੀਬੀਆਈ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ ਸਾਰੇ ਆਪੋਜੀਸ਼ਨ ਨੂੰ ਧਮਕਾਇਆ ਖੈਰੇ ਤੇ ਐਨਡੀਪੀਐਸ ਦਾ ਬੱਚਾ ਦਰਜ ਕੀਤਾ ਫਿਰ ਵਾਰੀ ਆ ਗਈ ਐਕਟੀਵਿਸਟ ਭਾਨੇ ਵਾਲਿਆਂ ਦੀ ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ ਕਦੀ ਅਲਕਾ ਲੰਬਾ ਦੇ ਟਵੀਟ ਕਰਨ ਦਾ ਪਰਚਾ ਕਦੀ ਕੋ ਬੱਗਾ ਚੱਕਣ ਚਲ ਜਾਂਦੇ ਨੇ ਦਿੱਲੀ ਵਿੱਚ ਕਦੀ ਕੋਈ ਨੁਕਲ ਹੈਗਾ ਯੂਟਿਊਬਰ ਜੰਮੂ ਉਥੇ ਪੁਲਿਸ ਚਲ ਜਾਂਦੀ ਆ ਕੀ ਇਹਨਾਂ ਦੇ ਵਿੱਚ ਤੇ ਭਾਜਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਣਾ ਛੇਦਾ ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਸੀਂ ਪੰਜ ਪੰਜ ਸਵਾਲ ਪੁੱਛਦੇ ਹੋ ਮੋਨ ਭਗਤ ਨੂੰ ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਭਾਜਪੀ ਵਿੱਚ ਕੋ ਗੋਜ਼ਨਾਂ ਨੂੰ ਵੱਧ ਤਾਨਾਸ਼ਾਈ ਪੰਜਾਬ ਤੁਸੀਂ ਮਚਾਈ ਐਨਐਸਸੀ ਕਿਉਂ ਲਈ ਆ ਭਾਈ ਅਮਰਕਪਾਲ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਸੀ ਲਾਵੇ ਪੰਜਾਬ ਦੇ ਨੌਜਵਾਨਾਂ ਤੇ ਤੇ ਉਹਨਾਂ ਨੂੰ ਆਸਾਮ ਦੀਆਂ ਜਿਬੜੂਗਰ ਜ਼ਿਲ੍ਹਾ ਵਿੱਚ ਭੇਜ ਦੇਵੇ ਇਥੇ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵੱਜੋਂ ਕੰਮ ਕਰ ਰਿਹਾ ਹੈ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਫੱਟੇ ਨੇ ਇਸ ਕਰਕੇ ਇਹ ਸੰਘਰਸ਼ ਵਧਣਾ ਪਿਆ ਮੈਂ ਬੜਾ ਰੇਣੀ ਆ ਪਿਆਰੇ ਲਾਲ ਗਰਗਜੀਦਾ ਬੁੱਧੀਜੀਵੀ ਵਰਗ ਦਾ ਕਿਸਾਨ ਜਥੇਬੰਦੀਆਂ ਦਾ ਡਾਕਟਰ ਦਰਸ਼ਨਪਾਲ ਦਾ ਰੁਲਦੋਸ ਸਿੰਘ ਅੱਜ ਆਏ ਸੀਗੇ ਰਾਜੇਵਾਲ ਸਾਹਿਬ ਦਾ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਨਾਂ ਨੂੰ ਵੱਧ ਜਿਹੜਾ ਇਹ ਰਾਜੀ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ ਅੱਜ ਸਾਰੇ ਚੁੱਪ ਕਿਉਂ ਨੇ ਭਗਵੰਤਪਾਲ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ ਪਾ ਇਹ ਬੜਾ ਅੱਛਾ ਮੈਂ ਮੈਂ ਹੈਰਾਨ ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤਾਨਾ ਸਾਹ ਦਾ ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਟਸ ਹਸਪੀਟਲ ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਆਂ ਹਸਲਾਉਂਦਾ ਪੈਰ ਛੂੰਦਾ ਸੀਗਾ ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ ਤਿੰਨ ਦਿਨ ਦਾ ਅੰਦਰ ਆ ਸਿਹਤਯਾਬਤਾ ਹੋ ਜੇ ਕਿਸੇ ਮੰਤਰੀ ਨੇ ਨਹੀਂ ਕਿਸੇ ਸਸੋਡੀਆਂ ਨੇ ਨਹੀਂ ਕਿਸੇ ਤਿਸ਼ੀ ਨੇ ਨਹੀਂ 92 ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ ਇੱਥੋਂ ਤੁਸੀਂ ਲਾ ਲੋ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ ਔਰ ਮੈਨੂੰ ਲੱਗਦਾ ਕਿ ਭਗਵੰਤ ਜੀ ਦਿਨ ਜਿਹੜੇ ਥੋੜੇ ਦਿਨ ਨੇ ਅਸੀਂ ਉਹਦੀ ਸਿਹਤ ਲਈ ਦਾ ਕਾਮਨਾ ਮੈਂ ਪਹਿਲਾਂ ਵੀ ਕੀਤੀ ਅੱਜ ਵੀ ਕਰ ਦਿੰਦਾ ਵਾਂ ਪਰੰਤੂ ਪਰੰਤੂ ਮੇਰੀ ਗੱਲ ਸੁਣੋ ਪਰੰਤੂ ਇੱਕ ਮਿੰਟ ਇਹਦਾ ਹਸ਼ਰ ਜਿਹੜਾ ਕਰਮ ਹੈ ਨਾ ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ ਜੋ ਬੀਜੋਗੇ ਉਹ ਵੱਡੋਗੇ ਇਹਨਾਂ ਨਾਲ ਇਹੀ ਹੁਣਾ ਅਲਟੀਮੇਟਲੀ ਜਿੱਦਣ ਕੁਰਸੀ ਤੋਂ ਲੱਥ ਗਿਆ ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ ਸਰਕਰ ਸਤਨਾ ਦੇ ਮੁੱਖ ਮੰਤਰੀ ਬਣੇ ਦਾ ਬੜਾ ਚੰਦ ਰਹੇ ਉਹ ਇਹ ਤਾਂ ਦੇਖੋ ਉਹਨਾਂ ਦਾ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ ਭਗਵੰਤ ਵੈਸੇ ਮੈਂ ਤੁਹਾਨੂੰ ਦੱਸ ਦਿੰਦਾ ਮੇਰਾ ਉਹ ਵਿਰੋਧੀ ਆ ਭਗਵੰਤ ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਸ਼ਰੀਵਾਲ ਪਾਰਟੀ ਤੇ ਭਗਵੰਤ ਮਾਨ ਨੂੰ ਇਦਾਂ ਚਲਦਾ ਕਰਕੇ ਲਾ ਕੇ ਕਿਸੇ ਹੋਰ ਨੂੰ ਬੁਲਾਉਣਗੇ ਸਾਨੂੰ ਤੋ ਕੋ ਇਤਰਾਜ਼ ਨਹੀਂਗਾ ਅੱਗੇ ਨਾ ਉਹ ਵੀ ਇਹਨਾਂ ਦਾ ਗਰਾਫ ਦਿਖੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਚਰੀਵਾਲ ਦਾ ਭਗਵਾਨ ਤਾਂ ਮਾੜਾ ਜਿਹਾ ਕਿਤੇ दारू ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ ਇਹਨਾਂ ਚੋ ਵੀ ਜਾਣ ਨਹੀਂ ਗਈ ਇਹਨਾਂ ਚੋ ਜਾਣ ਨਹੀਂ ਮਾਈਂਡ ਯੂ ਦੇ ਵਿਲ ਬੀ ਜਸਟ ਸਾਈਨਿੰਗ ਔਨ ਦ ਟਾਟਡ ਲਾਈਨਸ ਆਫ ਕੇਚਰੀਵਾਲ ਜੋ ਲਿਖ ਕੇ ਉਥੋਂ ਇੱਕ ਹੁਕਮ ਭੇਜਿਆ ਜਾਵੇ ਨੰਬਰ 2 ਉਤਿਸ਼ੀ ਬਣੇਗਾ ਜਿਹੜਾ ਮਰਜ਼ੀ ਬਣਾ ਲੈਣੇ ਉਸ ਨੂੰ ਦੇਖੋ ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਵਲਈ ਆ ਉਹਨਾਂ ਨੂੰ ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਦੁਬਾਰਾ ਕਿ ਸੋਹਣੇ ਸਾਤ 11 ਵਜੇ ਭਰਤੀ ਹੋਈ ਹੈ ਮਿੱਤਰਾਂ 11:58 ਤੀਛਰਾ 12:40 ਤੇ ਕਰਨੀ ਵਾਲੋ ਰਾਤ ਵਾਰ ਨੂੰ ਭਰਤੀ ਕਰੀ ਜਾ ਰਹੀ ਹੈ ਬੜੇ ਕਹਿੰਦੇ ਸਾਡੇ ਨਾਲ ਟੱਕਾ ਹੋ ਰਿਹਾ ਸਰਕਾਰ ਇੱਕ ਦੇਖੋ ਇੱਕ ਟੱਕਾ ਇੱਕ ਪਾਸੇ ਥੋੜਾ ਹੋ ਰਿਹਾ ਉਹਨੂੰ ਕਿੰਨੇ ਕੇਸ ਗਿਣਾਏ ਨੇ ਜਿੱਥੇ ਅਨਿਆਏ ਤੇ ਟੱਕਾ ਹੋ ਰਿਹਾ ਇਹ ਸਰਕਾਰ ਜਿਹੜੀ ਆ ਇਹਨਾਂ ਨੇ ਭਗਵੰਤ ਸਿੰਘ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ ਇਹਨਾਂ ਨੂੰ ਆਪ ਨੂੰ ਪਤਾਵਾ ਹਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਟੁਆ ਰਿਆ ਵਾ ਲੋਕਾਂ ਦੇ ਉੱਤੇ ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਨਿਆਂ ਕਰ ਰਿਹਾ ਇਹ ਮਿੱਥਕੇ ਕਰ ਰਹੇ ਨੇ ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ ਜਿ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਠਿੱਕੇਗਾ ਪੰਚਾਇਤੀ ਚੋਣਾਂ ਥੋੜੋ ਨੇ ਉਹ ਤਾਂ ਰੇ ਪੈ ਡੈਮੋਕਰੇਸੀ ਦਾ ਪਲਾਟਕਾਰ ਨਹੀਂ ਹੁੰਦਾ ਪਰसों ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਲ ਸੂਚੀਆਂ ਹੈ ਨਹੀਂਆਂ ਵੋਟਬੰਦੀ ਦੀਆਂ ਕੱਲੇ ਮੇਰੇ ਹਲਕੇ ਪੱਧਰ 'ਚ ਨਹੀਂ ਸਾਰੇ ਪੰਜਾਬ ਦੇ ਵਿੱਚ ਨਾਮ ਸਦਿਕ ਕਿੱਦਾਂ ਭਰਨਗੇ ਵੋਟਰ ਸੂਚੀ ਹੈ ਨਹੀਂਗੀ ਫਿਰ ਲੋਕਾਂ ਨੂੰ ਚੁੱਲਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ ਫਿਰ ਉਹਨਾਂ ਨੂੰ ਕੋਈ ਠੇਕਾ ਜਮ੍ਹਾਂ ਕਰਾਉਣ ਕਰਾਉਣਾ ਉਹਦੀ ਰਸੀਦ ਤੇ ਦਿੱਤੀ ਜਾ ਰਹੀ ਔਰ ਐਨੇ ਬੋਰਡਬੰਦੀ ਗਲਤ ਕੀਤੀ ਹੈ ਇੱਕ ਘਰ ਨੂੰ ਤਾਂ ਵੋਟ ਮੰਡਤਾ ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ ਧਮਕਾ ਕੇ ਲਾਲਚ ਦੇ ਕੇ ਆਪਣੇ ਨਾਲੇ ਲਾਸਟ ਤੁਸੀਂ ਦੱਸੋ ਮੈਨੂੰ ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਤੱਕ ਤੁਹਾਨੂੰ ਕੀ ਕਰੇ ਭਾਜ ਜਿਹੜਾ ਸੋਨੇ ਦਾ ਬਾਡੀ ਦਾ ਸੀਜ਼ਨ ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾ ਕਰਾਤੀਆਂ ਤੇ ਬਹੁਤ ਗਲਤ ਗੱਲ ਹੋਈ ਆ ਹਲੇ ਵੀ ਟਾਈਮ ਆ ਰਾਜਕਮੇ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘਾਟੇ ਨੂੰ 1 ਮਹੀਨਾ ਅੱਗੇ ਨਵੰਬਰ 'ਚ ਲੈ ਕੇ ਜਾਣ ਦੇ ਤਾਂ ਕਿ ਲੋਕੀ ਕੰਨਕ ਦੀ ਵਜਾਈ ਕਰ ਸਕਣ ਲੜਦੇ ਆ ਉਹਨੇ ਕਹਿਤਾ ਸੀ ਪਾਣੀ ਲੈ ਕੇ ਸਰਕਾਰ ਆਏਗੀ ਕੀ ਕਹਾਂ ਚਾਹੁੰਦੇ ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਪ ਤੇ ਅਧਿਕਾਰ ਦੀ ਲੜਾਈ ਲ ਤੁਸੀਂ ਲੜ ਲੈਣੇ ਉਹਨਾਂ ਨੂੰ ਜੇ ਨਾ ਪਹਿਲਾਂ ਜਾਣ ਗਾਣੇ ਜਾਂਦੇ ਕਿਸੇ ਦੇ ਕਹਿਣ ਦਾ ਨਾ ਪਾਣੀ ਚਲੇ ਜਾਵੇਗਾ ਇਟ ਇਜ਼ ਪੰਜਾਬ ਡਿਟੇਰਸ਼ਿਪ ਪੰਜਾਬ ਦੀ ਵਿਧਾਨ ਸਭਾ ਜਿਨ੍ਹਾਂ ਨੇ ਹਫਾਜ਼ਤ ਕਰਨੀ ਪਰ ਯਾਦ ਰਹੇ ਕਿ ਜਿਦਾਂ ਦੇ ਰਹਿ ਗਏ ਹਫਤੇ ਜਿਹੜੇ 92 ਐਮ ਐਲਏ ਚੁਣੇ ਨੇ ਜਿਨ੍ਹਾਂ ਚ ਆ ਧਰਨੇ ਚਾਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਹੀ ਖਤਰੇ ਵਿੱਚ ਹੈ